ਰਾਜਪੁਰਾ ਵਿੱਚ ਮਨਾਇਆ ਗਿਆ ਬੜੀ ਧੂਮ-ਧਾਮ ਦੇ ਨਾਲ ਤੀਜ ਦਾ ਤਿਉਹਾਰ। ਇਸ ਤੀਜ ਦੇ ਤਿਉਹਾਰ ਵਿੱਚ ਰਾਜਪੁਰਾ ਵਿਧਾਇਕ ਮੈਡਮ ਨੈਣਾ ਮਿੱਤਲ ਨੇ ਲਿਆ ਭਾਗ।
ਫੈਨ ਨੀਨਾ ਮਿੱਤਲ ਦੇ, ਅਸੀਂ ਫੈਨ ਹੋ ਗਏ ਸਾਡੀ ਐਮਐਲਏ ਨੀਨਾ ਮਿੱਤਲ ਦੇ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ।
ਮੈਡਮ, ਆਪਣਾ ਨਾਮ?
ਅ, ਮੇਰਾ ਨਾਮ ਸੰਦੀਪ ਕੌਰ ਆ ਤੇ ਰਾਇਲ ਕਲੈਕਸ਼ਨ ਐਂਡ ਬੁਟੀਕ ਮੇਰਾ ਰਾਜਪੁਰੇ ਦੇ ਵਿੱਚ ਇੱਕ ਨਾਮ ਮੇਰਾ ਆਨਲਾਈਨ ਬਿਜ਼ਨਸ ਆ ਤੇ ਮੈਂ thank you ਕਰਦੀ ਹਾਂ। ਅੱਜ ਮੈਂ ਛੋਟਾ ਜਿਹਾ ਉਪਰਾਲਾ ਕੀਤਾ ਔਰ ਇਹ ਤੀਆਂ ਦਾ ਇਵੈਂਟ ਮਨਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਾਫੀ ਸਕਸੈਸ ਵੀ ਰਿਹਾ ਤੇ ਮੇਰੇ ਨਾਲ ਇਦਾਂ ਦੇ ਪਰਸਨ ਜੁੜੇ ਨੇ ਜਿਹੜੇ ਕੁਝ ਨਵਾਂ ਸਿੱਖਣ ਨੂੰ ਮਿਲਦਾ ਜਿੱਥੋਂ ਸਾਨੂੰ, ਤੇ ਕੁਛ ਇੱਕ ਇਦਾਂ ਕਿ ਕਾਫੀ ਜਣਿਆਂ ਦੇ ਨਾਲ ਵਿਚਰਨ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਮੈਂ ਤਾਂ ਕਰਕੇ ਇਦਾਂ ਦੇ ਇਵੈਂਟ ਕਰਾਉਂਦੀ ਰਹਾਂਗੀ ਨੈਕਸਟ ਟਾਈਮ ਤੋਂ ਵੀ। ਮੈਂ ਸਭ ਦਾ ਦਿਲੋਂ ਧੰਨਵਾਦ ਕਰਦੀ ਹਾਂ ਜਿਹੜੇ ਜਿਹੜੇ ਵੀ ਵੀ ਉਰੇ ਮੇਰੇ ਇੱਕ ਬੋਲ ਤੇ ਆਏ ਨੇ ਜੀ। Thank you so much ਸਭ ਦਾ, thank you.
Madam, ਆਪਣਾ
ਮੇਰਾ ਨਾਮ ਜਸ ਕੌਰ ਧਾਲੀਵਾਲ ਹੈ ਔਰ ਸ਼ੀ ਕਲੈਕਸ਼ਨ ਦੇ ਨਾਮ ਤੋਂ ਮੇਰਾ ਲੇਡੀਜ਼ ਐਂਡ ਗਾਰਮੈਂਟਸ the business MLA road ਤੇ। ਤੇ ਮੇਰੇ ਬਹੁਤ ਹੀ ਅਜ਼ੀਜ਼ ਫਰੈਂਡ ਜਿਹੜੇ ਸੰਦੀਪ, ਦੋ ਸੰਦੀਪ ਨੇ, ਇੱਕ ਇੱਧਰ ਵੀ ਸੰਦੀਪ ਨੇ, ਇੱਕ ਇੱਧਰ ਵੀ ਸੰਦੀਪ ਨੇ। ਸੋ ਇਹ ਹੈਗੇ ਨੇ ਰਾਇਲ ਕਲੈਕਸ਼ਨ, ਜਿਨ੍ਹਾਂ ਦਾ ਬੁਟੀਕ ਹੈ ਬਹੁਤ ਅੱਛਾ ਤੇ ਰਾਜਪੁਰੇ ਦੇ ਵਿੱਚ ਇਹਨਾਂ ਦਾ ਬਹੁਤ ਅੱਛਾ ਨਾਮ ਹੈ। ਸੋ ਇਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਅਸੀਂ ਤਾਂ ਕਰਦੇ ਹੀ ਆ ਰਹੇ ਹਾਂ ਇਦਾਂ ਦੇ ਪ੍ਰੋਗਰਾਮ, ਤਾਂ ਮੈਮ ਹੋਰਾਂ ਨੇ ਪਹਿਲੀ ਵਾਰ ਕੀਤਾ ਹੈ ਤੇ ਮੈਂ ਤੇ ਮੇਰੇ ਫਰੈਂਡ ਸੰਦੀਪ ਬੈਦਵਾਨ, ਅਸੀਂ ਦੋਨੋਂ ਇਹਨਾਂ ਨੂੰ ਸਪੋਰਟ ਕਰਨ ਆਏ ਹਾਂ। ਤੇ ਅੱਜ ਇੱਥੇ ਗੈਸਟ ਵੀ ਆਏ ਹੋਏ ਸੀ, ਸਾਡੇ ਸ਼ਹਿਰ ਦੇ ਐਮਐਲਏ ਨੀਨਾ ਮਿੱਤਲ ਜੀ। ਸੋ ਉਹਨਾਂ ਨੇ ਵੀ ਬਹੁਤ ਸੋਹਣੇ ਮੈਸੇਜ ਦਿੱਤੇ ਤੇ ਉਹਨਾਂ ਨੇ ਦੱਸਿਆ ਕਿ ਧੀਆਂ ਦਾ ਜਿਹੜਾ ਰੁਤਬਾ ਹੈ ਉਹ ਕੀ ਹੁੰਦਾ ਹੈ। ਤੇ ਹੌਲੀ ਹੌਲੀ ਸਾਡੇ ਸਮਾਜ ਦੀ ਜਿਹੜੀ ਸੋਚ ਆ ਉਹ ਬਦਲ ਰਹੀ ਹੈ ਕਿਤੇ ਨਾ ਕਿਤੇ, ਕਿਉਂਕਿ ਜਦੋਂ ਐਦਾਂ ਦੇ ਇਵੈਂਟ ਜਿਹੜੇ ਕਰਨੇ ਹੁੰਦੇ ਨੇ, ਉਹ ਬੜਾ ਵੱਡਾ ਉਪਰਾਲਾ ਹੁੰਦਾ ਹੈ, ਉਹਦੇ ਲਈ ਟਾਈਮ ਕੱਢਣਾ ਸਾਰਾ ਕੁਝ। ਸੋ ਸੰਦੀਪ ਮੈਮ ਨੂੰ ਮੈਂ ਇਹਦੇ ਲਈ ਬਹੁਤ ਸਾਰੀਆਂ ਵਧਾਈਆਂ ਦਿੰਨੀ ਆ, ਕਿਉਂਕਿ ਉਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਔਰ ਇਹਦੇ ਰਾਹੀਂ ਅਸੀਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜੀਆਂ ਧੀਆਂ ਹੁੰਦੀਆਂ ਨੇ ਉਹ ਪੁੱਤਰਾਂ ਦੇ ਬਰਾਬਰ ਹੁੰਦੀਆਂ ਨੇ, ਇਹਨਾਂ ਨੂੰ ਹੱਕ ਬਰਾਬਰ ਮਿਲਣਾ ਚਾਹੀਦਾ ਹੈ ਔਰ ਇਹਨਾਂ ਦਾ ਅਹੁਦਾ ਵੀ ਉੱਚਾ ਹੁੰਦਾ ਹੈ, ਕਿਉਂਕਿ ਇੱਕ ਔਰਤ ਦੇ ਨਾਲ ਹੀ ਸਾਰਾ ਸੰਸਾਰ ਚੱਲਦਾ ਹੈ। ਮੈਂ ਪਹਿਲਾਂ ਵੀ ਕਈ ਇਵੈਂਟ 'ਚ ਕਹਿ ਚੁੱਕੀ ਹਾਂ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹੋਏ, ਅਸੀਂ ਸਾਰਿਆਂ ਨੇ ਇੰਜੋਏ ਕੀਤਾ, ਬਹੁਤ ਹੀ ਅੱਛਾ ਫੰਕਸ਼ਨ ਸੀਗਾ, ਗੇਮਾਂ ਵੀ ਖਿਡਾਈਆਂ ਗਈਆਂ, ਪ੍ਰਾਈਜ਼ ਵੀ ਵੰਡੇ ਇਹਨਾਂ ਨੇ, ਮਤਲਬ ਬਹੁਤ ਹੀ ਅੱਛੇ ਲੈਵਲ ਤੇ ਇਹਨਾਂ ਨੇ ਇਹ ਉਪਰਾਲਾ ਕੀਤਾ ਹੈ। ਸੋ ਮੈਂ ਇਹਨਾਂ ਨੂੰ ਵਧਾਈ ਦਿੰਨੀ ਆ ਇਸ ਚੀਜ਼ ਦੀ।
ਅੱਜ ਕੱਲ੍ਹ ਧੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਅੱਗੇ ਆਉਣ?
ਦੇਖੋ, ਅੱਜ ਕੱਲ ਦੀਆਂ ਜਿਹੜੀਆਂ ਬੇਟੀਆਂ ਨੇ, ਮੈਂ ਉਹਨਾਂ ਨੂੰ ਇਹ ਚੀਜ਼ ਮੈਸੇਜ ਰਾਹੀਂ ਦੱਸਣਾ ਚਾਹਾਂਗੀ ਕਿ ਬਈ ਜਿਹੜਾ ਸਾਡਾ ਵਿਰਸਾ ਹੈ, ਜਿਹੜਾ ਸਾਡਾ ਸੱਭਿਆਚਾਰ ਹੈ, ਉਹ ਕਿਤੇ ਨਾ ਕਿਤੇ ਮਾਡਰਨਾਈਜ਼ ਜ਼ਮਾਨੇ ਦੇ ਵਿੱਚ ਜਿਹੜਾ ਉਹ ਗੁੰਮ ਹੁੰਦਾ ਜਾ ਰਿਹਾ ਹੈ। ਤੇ ਜੇ ਆਪਾਂ ਆਪਣੇ ਵਿਰਸੇ ਨਾਲ ਜੁੜੇ ਰਵਾਂਗੇ, ਆਪਣੇ ਮਿੱਟੀ ਨਾਲ, ਆਪਣੀ ਜ਼ਮੀਨ ਨਾਲ ਜੁੜੇ ਰਵਾਂਗੇ, ਤਾਂ ਕਿਤੇ ਨਾ ਕਿਤੇ ਸਾਡੇ ਬੱਚਿਆਂ ਦੇ ਅੰਦਰ ਸਾਡੇ ਸੰਸਕਾਰ ਜ਼ਿੰਦਾ ਰਹਿਣਗੇ। ਕਿਉਂਕਿ ਜਿਉਂ-ਜਿਉਂ ਅਸੀਂ ਮਾਡਰਨ ਹੁੰਦੇ ਜਾਂਦੇ ਆ ਤਾਂ ਕਿਤੇ ਨਾ ਕਿਤੇ ਸਾਡੇ ਸੰਸਕਾਰਾਂ 'ਚ ਵੀ ਫਰਕ ਪੈਂਦਾ ਹੈ। ਤੇ ਜਦੋਂ ਆਪਾਂ ਵਿਰਾਸਤ ਨਾਲ ਜੁੜੇ ਰਹਿੰਦੇ ਆ, ਸੱਭਿਆਚਾਰ ਨਾਲ ਜੁੜੇ ਰਹਿੰਦੇ ਆ, ਤਾਂ ਸਾਡੇ ਬੱਚੇ ਵਿਦੇਸ਼ਾਂ 'ਚ ਜਾ ਕੇ ਵੀ ਇਹ ਚੀਜ਼ ਨੂੰ ਦੱਸ ਸਕਦੇ ਨੇ ਕਿ ਸਾਡੇ ਪੰਜਾਬ ਦੇ ਵਿੱਚ ਵੀ ਕਿੱਦਾਂ ਦੇ ਤਿਉਹਾਰ ਮਨਾਏ ਜਾਂਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਕੌਰ ਵੈ- ਬੈਦਵਾਨ ਤੇ ਮੈਂ ਜਸਦੀਪ ਦੇ ਨਾਲ ਆਈ ਹਾਂ। ਅਸੀਂ ਵੀ ਆਪਣਾ ਤਿੰਨ ਅਗਸਤ ਨੂੰ ਅਹ, ਮਯੂਰ ਸਿਮਰਨ ਤੇ ਆਪਣਾ ਇਵੈਂਟ ਕਰਵਾ ਰਹੇ ਹਾਂ। ਸੋ ਅਸੀਂ ਇਹਨਾਂ ਨੂੰ ਨਾਲ ਹੁੰਗਾਰਾ ਦੇਣ ਵਾਸਤੇ ਕਿ ਸਾਡੀ ਭੈਣ ਨੇ ਇਸ ਵਾਰ ਪਹਿਲੀ ਵਾਰ ਆਪਣਾ ਹੀ ਤੀਆਂ ਦਾ ਪ੍ਰੋਗਰਾਮ ਕਰਵਾਇਆ, ਇਹਨਾਂ ਨੂੰ ਅਸੀਂ ਨੂੰ ਸਪੋਰਟ ਕਰਨ ਵਾਸਤੇ ਆਏ ਹਾਂ। ਸੋ ਅਸੀਂ ਵਧਾਈ ਦਿੰਦੇ ਹਾਂ, ਨੈਕਸਟ ਟਾਈਮ ਇਹ ਹੋਰ ਵੱਡੇ ਲੈਵਲ ਦਾ ਇਹ ਹਨਾ ਕਰਵਾਉਣ। ਸੋ ਧੰਨਵਾਦ, thank you ਜੀ।
Thank you. ਹੁਣ ਇਹਨਾਂ
ਮੈਡਮ, ਤੁਸੀਂ ਅੱਜ ਤੀਜ ਤੇ ਆਏ, ਕੀ ਕਹਿਣਾ ਚਾਹੁੰਦੇ?
ਅੱਜ ਤੀਜ ਦੇ ਪ੍ਰੋਗਰਾਮ ਤੇ ਅਸੀਂ ਇੱਥੇ ਸਾਰੀਆਂ ਭੈਣਾਂ ਇਕੱਠੀਆਂ ਹੋਈਆਂ, ਤਾਂ ਸਭ ਤੋਂ ਪਹਿਲਾਂ ਮੈਂ thanks ਕਰੂੰਗੀ ਸੰਦੀਪ ਕੌਰ ਜੀ ਦਾ, ਜਿਹੜੇ ਰਾਇਲ ਬੁਟੀਕ ਦੇ ਓਨਰ ਨੇ। ਬਹੁਤ ਅੱਛਾ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਉਹ ਹਰ ਸਾਲ ਕਰਦੇ ਨੇ। ਇਹਨਾਂ ਦੇ ਦਿਲ 'ਚ ਚਾਹ ਰਹਿੰਦੀ ਹੈ ਹਮੇਸ਼ਾ ਕਿ ਕੁਛ ਨਾ ਕੁਛ ਕੀਤਾ ਜਾਵੇ। ਤਾਂ ਸਾਵਣ ਦੇ ਮਹੀਨੇ 'ਚ ਹੁਣ ਭੈਣਾਂ ਦਾ, ਧੀਆਂ ਦਾ ਪ੍ਰੋਗਰਾਮ ਸੀ, ਅੱਜ ਇਹਨਾਂ ਨੇ ਇੱਥੇ ਆਰਗੇਨਾਈਜ਼ ਕੀਤਾ। ਇੱਥੇ ਮੈਨੂੰ ਵੀ ਸਪੈਸ਼ਲ ਬੁਲਾਇਆ, ਤਾਂ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। ਸਾਰੀਆਂ ਭੈਣਾਂ ਰੰਗ ਬਰੰਗੀਆਂ ਬਣ ਕੇ ਆਈਆਂ ਨੇ। ਤਾਂ ਮੈਂ ਇਹੀ ਕਹੂੰਗੀ ਕਿ ਪ੍ਰਮਾਤਮਾ ਸੰਦੀਪ ਕੌਰ ਜੀ ਨੂੰ ਹਮੇਸ਼ਾ ਤਰੱਕੀ ਦੇਵੇ ਔਰ ਖੁਸ਼ੀ ਝੋਲੀ ਇਹਨਾਂ ਦੀ ਖੁਸ਼ੀਆਂ ਨਾਲ ਭਰੀ ਰਹੇ।
ਕੀ ਅੱਜ ਕੱਲ੍ਹ ਦੇ ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਚੀਜ਼ ਦੇ ਬਾਰੇ?
ਅੱਜ ਕੱਲ ਮੈਂ ਇਹੀ ਕਹੂੰਗੀ ਸਭ ਨੂੰ ਕਿ ਧੀਆਂ ਕਿਸੇ ਤੋਂ ਘੱਟ ਨਹੀਂ ਹੈ। ਸਾਨੂੰ ਧੀਆਂ ਦੀਆਂ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ। ਜੇ ਅਸੀਂ ਕਹਿੰਦੇ ਹਾਂ ਕਿ ਪੁੱਤਾਂ ਨਾਲ ਘਰ ਅੱਗੇ ਚੱਲਦੇ ਆ, ਤਾਂ ਧੀਆਂ ਤੋਂ ਬਿਨਾਂ ਵੀ ਘਰ ਅਧੂਰੇ ਨੇ। ਇਸ ਕਰਕੇ ਸਾਨੂੰ ਧੀਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਔਰ ਸਪੈਸ਼ਲ ਮੈਂ ਸਾਡੀਆਂ ਬੇਟੀਆਂ ਨੂੰ ਵੀ ਕਹੂੰਗੀ ਕਿ ਤੁਸੀਂ ਕਿਸੇ ਤੋਂ ਵੀ ਘੱਟ ਨਹੀਂ ਹੋ। ਜੋ ਤੁਸੀਂ ਮਨ ਚ ਧਾਰ ਲਓ, ਉਹ ਜ਼ਰੂਰ ਏਮ ਪੂਰਾ ਹੁੰਦਾ ਹੈ। ਇੱਕ ਅੱਛਾ ਏਮ ਲੈ ਕੇ ਤੁਸੀਂ ਅੱਗੇ ਚੱਲੋ।